ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਕ ਸਾਡੇ ਦੇ ਆਪਕਾ ਹਿੰਦੀ ਮਿਸਟੈਂਸਾ ਮਿਸ ਸਨੀਤਾ ਕੰਬੋਜ ਜਿਨ੍ਹਾਂ ਦੀ ਪ੍ਰਸ਼ਾਸਨਿਕ ਅਧਾਰ ਤੇ ਬਖ ਲੱਠ 10 ਵਾਰੀ ਬਦਲੀ ਹੋਈ ਹੈ ਜਿਨ੍ਹਾਂ ਨੇ ਮਤਲਬ ਔਨ ਰਿਕਾਰਡ ਗੱਲ ਹੈ ਕਿ ਏਸੀਆਰਾਂ ਦੇ ਵਿੱਚ ਇਥੋਂ ਟਿੱਕਰ ਲਿਖਿਆ ਹੋਇਆ ਹੈ ਵੀ ਇਸੇ ਕਰਕੇ ਕਰਮਚਾਰੀ ਦੀ ਕਿਸੇ ਤੱਕ ਸ਼ਿਕਾਇਤ ਤੇ ਕੋਈ ਅਮਲ ਨਹੀਂ ਕਰਨਾ ਇਹ ਸ਼ਿਕਾਇਤੀ ਹੈ ਇਸ ਸਕੂਲ ਦਾ ਮਾਹੌਲ ਖਰਾਬ ਕਰਦੀ ਹੈ ਬੱਚਿਆਂ ਨਾਲ ਮਾੜਾ ਵਿਹਾਰ ਕਰਦੀ ਹੈ ਸਟਾਫ ਨਾਲ ਮਾੜਾ ਵਿਹਾਰ ਕਰਦੀ ਹੈ ਇਹ ਸਕੂਲ ਵਿੱਚ ਸਾਲ ਦੇਰ ਸਾਲ ਹੋ ਗਿਆ ਇਹਨਾਂ ਨੂੰ ਆਇਆ ਨੂੰ ਕਿ ਇੱਥੇ ਵੀ ਉਹੀ ਮਾਹੌਲ ਹੈ ਆਪ ਨੂੰ ਜਿਨ੍ਹਾਂ ਜਿਨ੍ਹਾਂ ਨੂੰ ਇਹ ਅਡਜਸਟ ਕਰ ਰਹੇ ਸੀਗੇ ਸਕੂਲ ਦਾ ਮਾਹੌਲ ਸੁਧਾਰਨ ਲਈ ਇੱਕ ਮੈਨੂੰ ਜਰੀਆ ਬਣਾਇਆ ਗਿਆ ਹੈ ਕਿ ਇਹ ਸੁਨੀਤਾ ਕੰਬੋਜ ਨੇ ਮੈਨੂੰ ਇਹ ਗੱਲ ਕਹੀ ਹੈ ਹਾਲਾਂਕਿ ਇਹ ਜਿਹੜੇ ਨਿਯਮ ਨੇ ਨਿਯਮਾਂ ਅਧੀਨ ਟੀਚਰਾਂ ਨੂੰ ਸਕੂਲ ਦੇ ਵਿੱਚ ਕਦੋਂ ਆਉਣਾ ਚਾਹੀਦਾ ਹੈ ਇਹ ਤਾਂ ਵਿਭਾਗ ਨੇ ਚੈੱਕ ਕਰਨਾ ਪ੍ਰਿੰਸੀਪਲ ਵੱਲੋਂ ਸਪਸ਼ਟ ਤੌਰ ਤੇ ਮੈਨੂੰ ਬਦਨਾਮ ਕਰਕੇ ਆਪਣੇ ਸਾਰੇ ਅਧਿਆਪਕਾਂ ਨੂੰ ਮੇਰੇ ਵਿਰੁੱਧ ਕੀਤਾ ਹੈ ਤਾਂ ਕਿ ਇਹ ਸ਼ਹਿਰ ਦਾ ਮੇਨ ਸਕੂਲ ਹੈ ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਸਮਾਜ ਤੋਂ ਤੇ ਮੈਗ ਵਿਦੇਸ਼ਕਲ ਦੀ ਮਾਫੀ ਮੰਗਦੇ ਆ ਕਿ ਸਾਨੂੰ ਮਜਬੂਰ ਹੋਣਾ ਪਿਆ ਇਸ ਕੰਮ ਕਰਦਿਆਂ ਤੇ ਇਹ ਸਕੂਲ ਦਾ ਇਤਿਹਾਸ ਹੈ ਸ਼ਹਿਰ ਦਾ ਮੇਨ ਸਕੂਲ ਹੈ ਸਿੱਖਿਆ ਦੇ ਖੇਤਰ ਦੇ ਵਿੱਚ ਲਾ ਲਓ ਜਾਂ ਇੱਕ ਕਲਚਰਲ ਐਕਟੀਵਿਟੀ ਚ ਲਾ ਲਓ ਜਾਂ ਐਕਸਟਰਾ ਕਰਿਕੂਲਰ ਐਕਟੀਵਿਟੀ ਜਿਹੜੀ ਸਕੂਲ ਦਾ ਨਾਂ ਹੈ ਸਾਡੇ ਜ਼ਿਲ੍ਹੇ ਦਾ ਨਾਂ ਹੈ ਸਾਰੇ ਪੰਜਾਬ ਦਾ ਨਾਂ ਬਟ ਇਹ ਸਕੂਲ ਦੇ ਇਤਿਹਾਸ ਦੇ ਵਿੱਚ ਕਦੇ ਵੀ ਇਹੋ ਜਿਹਾ ਨਹੀਂ ਆਇਆ ਅਸੀਂ ਸਾਨੂੰ ਮਜਬੂਰਨ ਤੌਰ ਤੇ ਅੱਜ ਸੜਕ ਤੇ ਬੈਠਣਾ ਪਿਆ ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਕ ਸਾਡੇ ਦੇ ਆਪਕਾ ਹਿੰਦੀ ਮਿਨਿਸਟਰ ਸਾਹਿ ਪ੍ਰਸ਼ਾਸਨਿਕ ਅਧਾਰ ਤੇ ਮੈਂ ਖਲੱਟ 10 ਵਾਰੀ ਬਦਲੀ ਹੋਈ ਹੈ ਜਿਨ੍ਹਾਂ ਨੇ ਮਤਲਬ ਆਨ ਰਿਕਾਰਡ ਗੱਲ ਹੈ ਕਿ ਏਸੀਆਰਾਂ ਦੇ ਵਿੱਚ ਇਥੋ ਟਿੱਕਰ ਲਿਖਿਆ ਹੋਇਆ ਹੈ ਵੀ ਇਸ ਸਰਕਾਰੀ ਕਰਮਚਾਰੀ ਦੀ ਕਿਸੇ ਤਰ੍ਹਾਂ ਸ਼ਿਕਾਇਤ ਤੇ ਕੋਈ ਅਮਲ ਨਹੀਂ ਕਰਨਾ ਇਹ ਸ਼ਿਕਾਇਤ ਦੀ ਹੈ ਇਹ ਸਕੂਲ ਦਾ ਮਾਹੌਲ ਖਰਾਬ ਕਰਦੀ ਹੈ ਬੱਚਿਆਂ ਨਾਲ ਮਾੜਾ ਵਿਹਾਰ ਕਰਦੀ ਹੈ ਸਟਾਫ ਨਾਲ ਮਾੜਾ ਵਿਹਾਰ ਕਰਦੀ ਹੈ ਇਸ ਸਕੂਲ ਵਿੱਚ ਸਾਲ ਦੇਣ ਸਾਲ ਹੋ ਗਿਆ ਮੈਨੂੰ ਆਇਆ ਨੋਟ ਕਿ ਇੱਥੇ ਵੀ ਉਹੀ ਮਾਹੌਲ ਹੈ ਠੀਕ ਹੈ ਇੱਥੇ ਹੋ ਇੱਥੇ ਕੁਝ ਨਹੀਂ ਜੀ ਬਸ ਇਹ ਕਦੇ ਕਿਸੇ ਜਿਵੇਂ ਸੁਬਾਹ ਹੁਣ ਸਰ ਅੱਜ ਕੀ ਹੋਇਆ ਇਹਨਾਂ ਦਾ ਰੋਜ਼ ਦੀ ਰੁਟੀਨ ਇਹ ਹੈ ਵੀ ਅੱਜ ਆਉਣ ਫਰ ਮਿਨਿਸ ਉੱਥੇ ਆ ਕੇ ਪ੍ਰਿੰਸੀਪਲ ਸਾਹਿਬ ਨੂੰ ਬੋਲਣ ਲੱਗੇ ਮੇਰੀ ਛੁੱਟੀ ਗਲਤ ਭਰਤੀ ਤੁਸੀਂ ਮੈਨੂੰ ਛੁੱਟੀ ਦਾ ਕਾਰਨ ਕਰੋ ਜੀ ਆਫ ਕਰੋ ਜੀਆ ਕਰੋ ਉਹ ਕੰਟੈਂਸ ਹੋਣ ਕਰਕੇ ਮੇਰੀ ਨਾ ਆਤਰਾ ਲਿਮਟਡ ਵਿੱਚ ਗੱਲ ਹੁੰਦੀ ਹੈ ਉੱਠ ਕੇ ਦਫ਼ਤਰ ਜੋ ਅਲਟੀਮੇਟ ਜੋ ਬਹੁਤ ਉੱਚੀ ਉੱਚੀ ਬੋਲਣ ਲੱਗ ਜਾਂਦੇ ਜਨਤਕ ਕੋਸ਼ਿਸ਼ ਕਰਦੇ ਬੰਦੇ ਨੂੰ ਨੁਕਸਾਨ ਦੀ ਕੋਸ਼ਿਸ਼ ਕਰਦੇ ਮੈਨੂੰ ਕੁਝ ਗਲਤ ਕਹਿਣ ਠੀਕ ਹੈ ਤਾਂ ਉਹ ਉੱਠ ਕੇ ਚਲੇ ਗਏ ਫਿਰ ਇਹ ਉੱਠ ਕੇ ਕੇਸ ਬਣੂ ਦੀ ਬਦਕਿਸਮਤੀ ਇਹ ਹੈ ਬਈ ਕਿ ਐ ਸਕੂਲ ਦੇ ਵਿੱਚ ਕਦੇ ਇਹੋ ਜਿਹਾ ਮਾਹੌਲ ਨਹੀਂ ਹੈ ਸਕੂਲ ਦੇ ਵਿੱਚ ਦਿੱਲੀ ਪੁਲਿਸ ਆਉਂਦੀ ਹਣੀ ਇਹਨਾਂ ਦੀ ਬਦੌਲਤ ਇਹ ਆਪ ਹੀ ਬੁਲਾ ਕੇ ਲਿਆਉ ਕਿ ਜਦੋਂ ਇਹਦੀ ਬਦਲੀ ਉਹ ਕਰੀ ਸੀ ਪ੍ਰਸ਼ਾਸਨਿਕ ਆਧਾਰ 'ਤੇ ਫਾਇਦਿਕਾ ਤੋਂ ਇੱਥੇ ਕਰੀ ਸੀ ਚਾਹੀਦਾ ਦੇਖ ਸੀ ਕਿਉਂਕਿ ਜਦੋਂ ਇਹੋ ਜਿਹਾ ਬੰਦਾ ਭਾਈ ਨੇਚਰ ਵਾਈਜ਼ ਇਹੋ ਜਿਹਾ ਬੰਦਾ ਹੁੰਦਾ ਉਹਦੇ 'ਚ ਇਹ ਆਦਤ ਹੁੰਦੀ ਹੈ ਕਿ ਮੈਂ ਕੋਈ ਨਾ ਕੋਈ ਪਰੇਸ਼ਾਨੀ ਖੜੀ ਕਰਨੀ ਆ ਉਹ ਕਾਰਨ ਇਹ ਹੁੰਦਾ ਕਿਉਂਕਿ ਇਹ ਬੰਦਾ ਵਿਹਲਾ ਪੇਡ ਲਾਉਣਾ ਨਹੀਂ ਲਾਉਣਾ ਤੈਨੂੰ ਆਦੂ ਜ਼ਿੰਮੇਵਾਰੀ ਆ ਲੇਕਿਨ ਇਹ ਵਾ ਵਿਹਲਾ ਅਸੀਂ ਇਹ ਚਾਹੁੰਦੇ ਸੀ ਕਿ ਇਹ ਇਹੋ ਜਿਹੇ ਸਟਾਫ ਨੂੰ ਇਹੋ ਜਿਹੇ ਸਕੂਲ 'ਚ ਭੇਜਿਆ ਜਾਣਾ ਚਾਹੀਦਾ ਜਿੱਥੇ ਡਿਊਟੀ ਦੇਣੀ ਚਾਹੀਦੀ ਆ ਜਿੱਥੇ ਇਕੱਲੇ ਹੋਣ ਇਹ ਸਿੰਗਲ ਟੀਚਰ ਸਕੂਲ ਬਥੇਰੇ ਪੰਜਾਬ 'ਚ ਰਹਿ ਗ ਜੇ ਤੇਨਾਂ ਨੂੰ ਪਤਾ ਲੱਗੇ ਵੀ ਸਕੂਲ ਦਾ ਪ੍ਰਬੰਧ ਚਲਾਉਣ 'ਚ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਬੱਚਿਆਂ ਦੀਆਂ ਕਿਹੜੀਆਂ ਸਮੱਸਿਆਵਾਂ ਸਟਾਫ ਦੀ ਕਿਹੜੀਆਂ ਸਮੱਸਿਆ ਹੈ ਤੁਸੀਂ ਕੋਈ ਅਧਿਕਾਰੀਆਂ ਇਹ ਧਿਆਨ ਨਹੀਂ ਲੈਂਦਾ ਤੁਸੀਂ ਧਰਨਾ ਲਾ ਲਿਆ ਪਹਿਲਾਂ ਹੀ ਹਾਂ ਭਾਈ ਜੀ ਹਫ਼ਤਾ ਹੋ ਗਿਆ 10 ਦਿਨ ਅਸੀਂ ਵੀ ਉੱਥੇ ਵੀ ਅਸੀਂ ਧਰਨਾ ਲਾਉਣ ਲੱਗੇ ਸੀ ਫੇ ਤੁਹਾਨੂੰ ਡੀਓ ਮੈਮ ਦਾ ਫੋਨ ਆ ਗਿਆ ਤੁਸੀਂ ਆ ਕੇ ਮੈਨੂੰ ਮਿਲੋ ਅਸੀਂ ਡੀਓ ਮੈਮ ਕੋਲ ਗਏ ਆ ਅੱਜ ਵੀ ਸਵੇਰੇ ਅਸੀਂ ਫੋਨ ਕੀਤੇ ਉਹਨਾਂ ਨੂੰ ਕਿ ਮੈਂ ਐਸਾ ਕਰਕੇ ਫੇਰ ਮਾਹੌਲ ਖਰਾਬ ਕਰ ਰਹੀ ਐ ਇਹ ਣੜੀ ਤੁਸੀਂ ਆ ਕੇ ਸਾਡੀ ਗੱਲ ਸੁਣੋ ਘੰਟੇ 2 ਹੋ ਗਏ ਬਾਈ ਜੀ ਸਾਨੂੰ ਪ੍ਰਿੰਸੀਪਲ ਅਸੀਂ ਮੰਗਿਆ ਬਾਈ ਜੀ ਇਹਦੀ ਬਦਲੀ ਕੀਤੀ ਜਾਵੇ ਲੈਡੀ ਦੇ ਤੋਂ ਕਿਉਂਕਿ ਸਕੂਲ ਦਾ ਮਾਹੌਲ ਕਦੇ ਵੀ ਐ ਨਹੀਂ ਹੋਇਆ ਕਿਉਂਕਿ ਬੱਚਿਆਂ ਦੇ ਮਨ ਤੇ ਬਹੁਤ ਮਾੜਾ ਅਸਰ ਪੈਂਦਾ ਬਾਈ ਜੀ ਛੋਟੇ ਬੱਚੇ ਆ ਇਹ ਕੋਈ ਸਕੂਲ ਦਾ ਮਾਹੌਲ ਖਰਾਬ ਆ ਕੀ ਕਿਤੇ ਵਿਦਿਆਰਥੀਆਂ ਨਾਲ ਗਲਤ ਕੰਮ ਹੁੰਦੇ ਐ ਇਸ ਤਰ੍ਹਾਂ ਦੀ ਗੱਲ ਕੋਈ ਕੋਈ ਨਹੀਂ ਐਵੇਂ ਬਾਈ ਉਹਦਾ ਉਸਦੀ ਹਾਦਤ ਹੈ ਨੇਚਰ ਵਾਈਜ਼ ਇਦਾਂ ਦੀ ਆ ਉਹ ਉਹ ਤਾਂ ਕੋਈ ਮਤਲਬ ਉਹਦਾ ਤਾਂ ਮਤਲਬ ਹੀ ਇਹ ਹੈ ਨਾ ਵੀ ਮੈਂ ਉਹ ਸ਼ਰਮਾਂ ਮੈਂ ਕਹਿੰਦੇ ਮੇਰੇ ਮਤਲਬ ਤੇ ਇਲਜ਼ਾਮ ਲਾ ਦੂ ਸਾਨੂੰ ਕਹਿੰਦੇ ਜਿਹੜੇ ਰੇਟ ਤੇ ਬਾਕੀ ਇਹ ਗੱਲ ਤੋਂ ਮੈਂ ਬਰਬਲ ਕਹਿ ਰਿਹਾ ਹੋ ਸਕਦਾ ਮੇਰੇ ਨਾਲ ਬਰਬਲ ਖੰਦੇ ਨਹੀਂ ਹੋ ਸਕਦੀ ਐ ਤੁਸੀਂ ਰਿਕਾਰਡ ਚੈੱਕ ਕਰ ਸਕਦੇ ਸਾਡੇ ਕੋਲ ਰਿਕਾਰਡ ਹੈ ਪਿਛਲਾ ਰਿਕਾਰਡ ਵੀ ਸਾਡਾ ਕੋਲ ਜਿੱਦੋਂ ਉਹ ਤੇ ਮਲਾਜਮਤਾ ਤਾਂ ਹੋਣੀ ਹੈ ਜੋ ਰਿਕਾਰਡ ਸਾਡੇ ਕੋਲ ਹੈਗਾ ਡੀਓ ਮੈਡਮ ਨੇ ਦਿੱਤਾ ਹੈ ਤੁਹਾਨੂੰ ਦੇ ਦੇਣੇ ਅਸਪਤ ਕਰਨਾ ਨਾ ਕੋਤੋ ਕਜਾਰੀ ਨੂੰ ਕਰਨਾ ਉਹ ਨਜ਼ਰ ਜਾਰੀ ਰੋ ਬਾਈ ਜਿਲ੍ਹੇ ਚਲੇ ਇਸ ਲੀਡ ਦਾ ਕੋਈ ਹੱਲ ਨਹੀਂ ਹੁੰਦਾ ਸੀ ਇਹ ਚਾਹੁੰਦੇ ਕਿ ਬਦਰੀਏ ਤੋਂ ਵੀ ਹੋਰ ਕਿਤੇ ਜਾਵੇ ਇਹ ਸਕੂਲ ਦਾ ਮਾਹੌਲ ਖਰਾਬ ਨਾ ਹੋਵੇ ਬੱਚਿਆਂ ਦੀ ਪੜ੍ਹਾਈ ਦਾ ਨਸਾਨ ਨਾ ਹੋ। ਪੜ੍ਹਾਈ ਕਿਉਂ ਵਿਛੜਾ ਕੀਤਾ ਜਾ ਰਿਹਾ ਸਾਰਾ ਸਟਾਫ ਇੱਕ ਸਕੂਲ ਦਾ ਮਾਹੌਲ ਸੁਧਾਰਨ ਲਈ ਇੱਕ ਮੈਨੂੰ ਜਰੀਆ ਬਣਾਇਆ ਗਿਆ ਹੈ ਕਿ ਇਹ ਸੁਨੀਤਾ ਕੰਬੋਜ ਨੇ ਮੈਨੂੰ ਇਹ ਗੱਲ ਕਹੀ ਹੈ ਹਾਲਾਂਕਿ ਇਹ ਜਿਹੜੇ ਨਿਯਮ ਨੇ ਨਿਯਮਾਂ ਅਧੀਨ ਟੀਚਰਾਂ ਨੂੰ ਸਕੂਲ ਦੇ ਵਿੱਚ ਕਦੋਂ ਆਉਣਾ ਚਾਹੀਦਾ ਹੈ ਇਹ ਤਾਂ ਵਿਭਾਗ ਨੇ ਚੈੱਕ ਕਰਨਾ ਪ੍ਰਿੰਸੀਪਲ ਵੱਲੋਂ ਸਪਸ਼ਟ ਤੌਰ ਤੇ ਮੈਨੂੰ ਬਦਨਾਮ ਕਰਕੇ ਆਪਣੇ ਸਾਰੇ ਅਧਿਆਪਕਾਂ ਨੂੰ ਮੇਰੇ ਵਿਰੁੱਧ ਕੀਤਾ ਹੈ ਤਾਂ ਕਿ ਇਹਨਾਂ ਸਾਰਿਆਂ ਦੀ ਜੋ ਹੈਗਾ ਕੰਫਰਟ ਜ਼ੋਨ ਬਣੀ ਰਹੇ ਮੇਰੇ ਮੋਢੇ ਤੇ ਬੰਦੂਕ ਰੱਖੀ ਗਈ ਹੈ ਕਿ ਇਹ ਸੁਨੀਤਾ ਮੈਡਮ ਜਦੋਂ ਮੈਂ ਐਡਜਸਟਮੈਂਟ ਕੈਨਸਲ ਕਰਵਾ ਕੇ ਸਕੂਲ ਵਿੱਚ ਆਈ ਸੀ ਉਸੇ ਦਿਨ ਹੀ ਮੇਰੇ ਨਾਲ ਦੁਰਵਿਹਾਰ ਕੀਤਾ ਗਿਆ ਮਾਰਚ ਦਾ ਮਹੀਨਾ ਮੇਰੀ ਜੈਕਟ ਪਾਈ ਹੋਈ ਸੀ ਮੈਂ ਹਾਜਰ ਲਗਾਣ ਲਈ ਬੈਠੀ ਸੀ ਦਫਤਰ ਦੇ ਵਿੱਚ ਇਨਾਂ ਵੱਲੋਂ ਉਹ ਨਾ ਸਰਦੀ ਦੇ ਘਰ ਉਤੇ ਸੀ ਨਾ ਗਰਮੀ ਦੀ ਪੱਖੇ ਤੱਕ ਬੰਦ ਕਰ ਦਿੱਤੇ ਗਏ ਇਸ ਤੋਂ ਬਾਅਦ ਦੁਰਵਿਹਾਰ ਇਹ عورت ਨਾਲ ਕੀ ਹੋ ਸਕਦਾ ਅੱਜ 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 ਵੀ ਮੇਰੀ ਡਾਇਰੀ ਨੌਵੀਂ ਜਮਾਤ ਦੇ ਬੰਡਲ ਮਾਰਕ ਲਿਸਟਾਂ ਜੋ ਹੈਗੀਆਂ ਨੇ ਉਹ ਡਸਟਬਿਨ ਵਿੱਚ ਆਪਣੀ ਪੀਐਨ ਨੂੰ ਕਹਿ ਕੇ ਡਸਟਬਿਨ ਵਿੱਚ ਸੁੱਟਾਉਣ ਦੀ ਸੁੱਟਵਾਈਆਂ ਕੋਸ਼ਿਸ਼ ਕਰ ਰਹੇ ਨੇ ਦਾ ਦੇ ਬਿਨਾਂ ਮੈਂ ਇਸ ਤਰ੍ਹਾਂ ਹੋ ਰਿਹਾ ਜੇ ਪਿਛਲੇ ਕੁਝ ਮੈਂ ਕਦੇ ਵੀ ਕਿਸੇ ਸਕੂਲ ਦੇ ਵਿੱਚ ਜਿੱਥੇ ਤੁਹਾਡਾ ਮੁਖੀ ਤੁਹਾਨੂੰ ਸਵੀਕਾਰ ਨਹੀਂ ਕਰਦਾ ਉੱਥੇ ਰਹਿ ਕੇ ਅਸੀਂ ਕੀ ਕਰਨਾ ਪ੍ਰਮਾਤਮਾ ਇਹਨਾਂ ਨੂੰ ਸਦਬੁੱਧੀ ਦੇ ਜੇਕਰ ਵੀ ਭਾਗ ਵੱਲੋਂ ਪਹਿਲੇ ਮੇਰੀ ਹੋਰ ਬਦਲੀਆਂ ਜੇ ਮੈਂ ਇੱਕ ਹੋਰ ਬਦਲੀ ਕਰਵਾ ਦੂੰਗੀ ਕਦੇ ਤਾਂ ਕਦੇ ਤਾਂ ਕਿਸੇ ਨਾ ਕਿਸੇ ਸਕੂਲ ਦੇ ਵਿੱਚ ਤੋਂ ਮੈਨੂੰ ਚੰਗਾ ਪ੍ਰਿੰਸੀਪਲ ਮਿਲੇਗਾ ਜਿੱਦਾ ਮਾਹੌਲ ਸਹੀ ਹੈ ਪਰ ਇਸ ਗੱਲ ਦਾ ਦੁੱਖ ਹੁੰਦਾ ਹੈ ਸਿੱਖਿਆ ਵਿਭਾਗ ਦੇ ਵਿੱਚ ਇਸ ਤਰ੍ਹਾਂ ਦੇ ਮਾਹੌਲ ਇਸ ਤਰ੍ਹਾਂ ਦੀ ਕਠਨਾਵਾਵਾਂ ਕੁੱਟਮਾਰ ਵਾਇਲੈਂਸ ਵਾਲੀ ਹੱਥੋਂ ਪਾਈ ਵਾਲੀ ਧਰਨੇ ਵਾਲੀ ਇਹ ਕਠਨਾਵਾ ਨੂੰ ਦੇ ਵਾਪਰਨ ਪਿੱਛੇ ਕਿਦਾ ਰੋਲ ਆਂਦਾ ਸਾਡੇ ਬੱਚੇ ਜਿਹੜੇ ਹੈਗੇ ਆ ਉਹ ਖਾਲੀ ਬੈਠੇ ਨੇ ਉਹਨਾਂ ਦੇ ਮਾਪਿਓ ਵੱਲੋਂ ਭੇਜਿਆ ਗਿਆ ਸਕੂਲ ਦੇ ਚ ਪੜਾਉਣ ਨੂੰ ਪਰੰਤੂ ਅਗਰ ਇਹਨਾਂ ਅਧਿਆਪਕਾਂ ਨੂੰ ਤੁਸੀਂ ਚੈੱਕ ਕਰੋਗੇ ਮੈਂ ਪੈਸੇ ਭਰਾਂਗੀ ਇਹਨਾਂ ਦੇ ਕੈਮਰੇ ਲਗਵਾਏ ਜਾਣ ਔਰ ਚੈੱਕ ਕਰੋਗੇ ਕਿ ਇਹਨਾਂ ਵੱਲੋਂ ਆਪਣੇ ਪੀਰੀਅਡ ਤੱਕ ਨਹੀਂ ਲਗਾਏ ਜਾਂਦੇ ਵਿਭਾਗ ਵੱਲੋਂ ਐਜ਼ ਅ ਹਿੰਦੀ ਟੀਚਰ ਮੇਰੇ ਕੋਲ ਸਾਇੰਸ ਵੀ ਪੜਵਾਈ ਗਈ ਕੱਲੇ ਕੱਲੇ ਸਕੂਲਾਂ ਵਿੱਚ ਵੀ ਭੇਜਿਆ ਗਿਆ ਸੀ ਸਕੂਲ ਚਲਾ ਕੇ ਵੇਖਿਆ ਖਾਣੇ ਬਣਾਵਾ ਕੇ ਦੇਖਿਆ ਨੇ ਸਭ ਕੁਝ ਵੇਖਿਆ ਇਹ ਲੋਕਲ ਕਰਮਚਾਰੀ ਜਿਹੜੇ ਹੈਗੇ ਉਹਨਾਂ ਨੂੰ ਮੇਰੇ ਵਿਰੁੱਧ ਕੀਤਾ ਗਿਆ ਇਹ ਤਾਂ ਗਲਤ ਜਿਹੜਾ ਹੈਗਾ ਉਹ ਪੇਸ਼ ਕੀਤਾ ਜਾ ਰਿਹਾ ਹੈ ਪ੍ਰਿੰਸੀਪਲ ਦਾ ਇੱਕ ਫਰਜ਼ ਬੰਦਾ ਸੀ ਕਿ ਮਾਹੌਲ ਨੂੰ ਜਿਹੜਾ ਹੈਗਾ ਆਪਸੀ ਸਹਿਮਤੀ ਨਾਲ ਸਹੀ ਕੀਤਾ ਜਾਏ ਪਰੰਤੂ ਇਹਨਾਂ ਦੀ ਪੂਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਨੂੰ ਮੈਨੂੰ ਸਕੂਲ ਦੇ ਵਿੱਚੋਂ ਕੱਢਣ ਦੀ ਦੇਖੋ ਕੋਈ ਕਿਸੇ ਨੂੰ ਸਕੂਲ ਵਿੱਚੋਂ ਕੱਢ ਨਹੀਂ ਸਰਦਾਰ ਕੋਈ ਰੱਖ ਨਹੀਂ ਸਕਦਾ